ਆਰਾਮ ਨਾਲ ਗੱਲ ਕਰ ਰਿਹਾ, ਤੁਹਾਡਾ ਰਿਸਪੈਕਟ ਕੀਤੀ ਆਏ ਸੀ ਇੱਥੇ।
ਰਿਸਪੈਕਟ।
ਆ ਫਿਰ ਇਹ ਕੀ ਗੱਲ ਹੈ?
ਹੈਲੋ। ਮਾਰ ਮਾਰ ਲਾਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ।
ਆਰਾਮ ਨਾਲ ਗੱਲ ਕਰ ਰਿਹਾ, ਤੁਹਾਡਾ ਰਿਸਪੈਕਟ ਕੀਤੀ ਆਏ ਸੀ ਇੱਥੇ।
ਰਿਸਪੈਕਟ।
ਆ ਫਿਰ ਇਹ ਕੀ ਗੱਲ ਹੈ?
ਹੈਲੋ। ਮਾਰ ਮਾਰ ਲਾਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ।
ਆਰਾਮ ਨਾਲ ਗੱਲ ਕਰ ਰਿਹਾ, ਤੁਹਾਡਾ ਰਿਸਪੈਕਟ ਕੀਤੀ ਆਏ ਸੀ ਇੱਥੇ।
ਰਿਸਪੈਕਟ।
ਆ ਫਿਰ ਇਹ ਕੀ ਗੱਲ ਹੈ?
ਹੈਲੋ। ਮਾਰ ਮਾਰ ਲਾਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ।
ਅਸੀਂ ਆਪਦੀ ਗੱਲ ਰੱਖੀ ਵੀ ਮੁਹੱਲਾ ਕਲੀਨਿਕ ਤੁਸੀਂ ਹੋਰ ਆਲਟਰਨੇਟਿਵ ਜਗ੍ਹਾ ਲੈ ਲਓ। ਸੋ ਲੋਕਾਂ ਮੂਹਰੇ ਇਹ ਕਹਿ ਗਿਆ, ਜੇ ਤੇਰੇ ਥਪੇੜੇ ਮਾਰ ਕੇ ਤੈਨੂੰ ਅੰਦਰ ਸਿੱਟਿਆ ਹੁੰਦਾ ਤੈਨੂੰ ਤਾਂ ਪਤਾ ਲੱਗਦਾ।
ਕੀ ਗੱਲ ਹੈ ਨਾ ਜੀ, ਉਹ ਬਾਅਦ ਕੇ ਬਾਅਦ
ਨਹੀਂ, ਇਹ ਤੁਸੀਂ ਮੇਰੀ ਗੱਲ ਦਿਖਾਓ ਵੀ ਥੱਪੜ ਮਾਰਨ ਵਾਲੀ ਕਿੱਥੇ ਗੱਲ ਕਹੀ ਹੈ। ਇਹ ਗੱਲਾਂ ਨਾ ਕਹੋ।
ਨਹੀਂ, ਉਹ ਵੀਡੀਓ ਕਲਿੱਪ ਦੇ ਵਿੱਚ ਜਿਹੜੀ ਹੋਈ ਹੈ ਜੀ ਵੀ ਉਹ
ਨਹੀਂ ਨਹੀਂ ਨਹੀਂ, ਥੱਪੜ ਮਾਰਨ ਵਾਲੀ ਤਾਂ ਦੇਖੋ ਗੱਲ ਨਹੀਂ ਹੋਈ। ਤੁਸੀਂ ਤੁਹਾਡੇ ਵੀ ਕੈਮਰੇ ਉੱਥੇ ਲੱਗੇ ਹੋਏ ਸੀ।
ਨਹੀਂ, ਉਹ ਵੀ ਉਹ ਆਖਰੇ
ਸੋ ਇਸ ਨਾਲ ਉਸ ਦੀ ਲਿਆਕਤ ਦਾ, ਉਸ ਦੀ ਅਕਲ ਦਾ ਤੇ ਲੋਕ ਰਾਜ ਚ ਕਿੰਨਾ ਕੁ ਉਹਦਾ ਸਨਮਾਨ ਆ। ਮੈਨੂੰ ਲੋਕ ਕੀ ਕਹਿੰਦੇ ਆ, ਸਰਪੰਚ ਆ ਤੁਹਾਡਾ, ਪਰ ਮੈਂ ਸੰਵਿਧਾਨਕ ਤੌਰ ਤੇ ਸਰਪੰਚ ਨਹੀਂ, ਮੇਰੀ ਮਾਤਾ ਸਰਪੰਚ ਹੈ। ਸੋ ਮੈਂ ਲੋਕਾਂ ਨਾਲ ਖੜਾ, ਲੋਕਾਂ ਦੇ ਇਕੱਠ 'ਚ ਇਹ ਗੱਲ ਕਹਿ ਕੇ ਗਿਆ। ਇਹ ਮੇਰੇ ਚਪੇੜੇ ਮਾਰਨ ਦੀ ਗੱਲ ਨਹੀਂ ਕਰਕੇ ਗਿਆ, ਮੇਰੇ ਪਿੰਡ ਦੇ ਚਪੇੜ ਮਾਰੀਆਂ ਨੇ।
ਨਹੀਂ ਨਹੀਂ, ਤਕਰਾਰ ਦੇਖੋ, ਤਕਰਾਰਬਾਜੀ ਵੱਧ ਗਈ, ਪਰ ਉਹ ਵੀ ਝੂਠ ਬੋਲ ਰਿਹਾ ਸੀ ਕਿ ਮੈਂ ਕਦੋਂ ਕਹਿ ਕੇ ਗਿਆ ਵੀ 17 ਬਿਸਤਰਿਆਂ ਦੇ ਨੂੰ ਬਣਾਵਾਂਗੇ।
ਤਕਰਾਰਬਾਜੀ ਇੰਨੀ ਕਿਉਂ ਵੱਧ ਗਈ ਜੀ ਉਹ?
ਚਲੋ ਰਿਕੁਆਇਰਮੈਂਟ ਆ ਤਾਂ ਬਣਾਵਾਂਗੇ ਵੀ, ਪਰ ਉਹ ਸਾਬਤ ਕਰੇ ਕਿ ਮੈਂ ਕਹਿ ਕੇ ਗਿਆ।
ਬਣਾਵਾਂਗੇ।
ਅਸੀਂ ਆਪਦੀ ਗੱਲ ਰੱਖੀ ਵੀ ਮੁਹੱਲਾ ਕਲੀਨਿਕ ਤੁਸੀਂ ਹੋਰ ਆਲਟਰਨੇਟਿਵ ਜਗ੍ਹਾ ਲੈ ਲਓ। ਸੋ ਲੋਕਾਂ ਮੂਹਰੇ ਇਹ ਕਹਿ ਗਿਆ, ਜੇ ਤੇਰੇ ਥਪੇੜੇ ਮਾਰ ਕੇ ਤੈਨੂੰ ਅੰਦਰ ਸਿੱਟਿਆ ਹੁੰਦਾ ਤੈਨੂੰ ਤਾਂ ਪਤਾ ਲੱਗਦਾ।
ਉਹ ਝੂਠ ਬੋਲ ਰਿਹਾ ਸੀ। ਤੇ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੂੰਗਾ ਕਿ ਮੈਂ ਥੱਪੜ ਮਾਰਨ ਵਾਲੀ ਕੋਈ ਗੱਲ ਨਹੀਂ ਕਹੀ।
ਨਹੀਂ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਪ੍ਰਦਰਸ਼ਨ ਚੱਲ ਰਿਹਾ?
ਤੁਹਾਡੀਆਂ ਰਿਕਾਰਡਿੰਗਾਂ ਸੀ। ਨਹੀਂ ਨਹੀਂ, ਉਹ ਗੱਲ ਕਰਾਂਗੇ, ਪਰ ਥੱਪੜ ਮਾਰਨ ਵਾਲੀ ਗੱਲ ਤੁਸੀਂ ਨਾ ਕਹੋ ਵੀ ਮੈਂ ਕਿਹਾ ਵੀ ਥੱਪੜ ਮਾਰੂਗਾ।
ਨਹੀਂ, ਉਹ ਵੀਡੀਓ ਕਲਿੱਪ ਦੇ ਵਿੱਚ ਵੀ ਆ ਰਿਹਾ ਵੀ ਥੱਪੜ ਤੈਨੂੰ ਅੰਦਰ ਵਿੱਚ ਸਿੱਟਿਆ ਹੁੰਦਾ, ਥੱਪੜ ਮਾਰਿਆ।
ਨਹੀਂ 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 ਨਹੀਂ, ਉਹ ਇਹ ਕਿਹਾ ਮੈਂ ਉਹਨੂੰ, ਉਹ ਕਹਿੰਦਾ ਮੈਂ ਸਤਿਕਾਰ ਕਰਦਾ।
ਅਸੀਂ ਤੁਹਾਡੀਆਂ ਸਿਹਤ ਸਹੂਲਤਾਂ ਜਿਹੜੀਆਂ ਸਮਾਜ ਪ੍ਰਤੀ ਕੰਮ ਕਰੋਗੇ ਉਸ ਦਾ ਅਸੀਂ welcome ਕਰਾਂਗੇ, ਪਰ ਇਹ ਨਹੀਂ ਵੀ ਐਡੀ ਵੱਡੀ ਪਿੰਡ ਦੇ ਆਬਾਦੀ ਵਾਲੇ ਪਿੰਡ ਨੂੰ। ਦੇਖੋ, ਮੁਹੱਲਾ ਕਲੀਨਿਕ ਤੁਸੀਂ ਜੇ ਬਣਾਉਣਾ ਛੋਟੇ ਪਿੰਡਾਂ 'ਚ ਬਣਾ ਲਓ। ਸਾਡੇ ਇੱਥੇ ਵੋਟਾਂ 'ਚ ਤੁਸੀਂ ਬਾਜ਼ਾਰ 'ਚ ਇਹ ਗੱਲ ਕਹਿ ਕੇ ਆਏ ਹੋ ਵੀ ਅਸੀਂ ਇਹਨੂੰ ਹਸਪਤਾਲ ਨੂੰ ਵੱਡਾ ਅਪਗ੍ਰੇਡ ਕਰਾਂਗੇ, 17 ਬਿਸਤਰਿਆਂ ਦਾ ਹਸਪਤਾਲ ਦੇਵਾਂਗੇ। ਸੋ ਅੱਜ ਇਹ ਕਿਉਂ ਬਾਜ਼ਾਰ 'ਚ ਸਾਰੇ ਤੁਹਾਡੇ ਵਰਕਰਾਂ ਨੇ?
ਮੇਰਾ ਕਿਹਾ ਜੀ ਨਹੀਂ ਕਿਹਾ। ਨਹੀਂ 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 ਨਹੀਂ, ਮੇਰੀ ਦਿਖਾਓ ਕਿੱਥੇ ਕਿਹਾ ਮੈਂ।
ਚਲੋ ਤੁਸੀਂ ਅਪਗ੍ਰੇਡ ਨਹੀਂ ਕਰਨਾ ਤਾਂ ਡੀਗ੍ਰੇਡ ਕਰ ਦਿਓ।
ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ।
ਨਹੀਂ, ਝੂਠ ਨਹੀਂ ਮੈਂ ਬੋਲਦਾ, ਨਾ ਮੈਂ ਝੂਠ ਬੋਲਿਆ ਕਦੇ, ਨਾ ਬੋਲਣਾ, ਨਾ ਮੈਂ ਝੂਠ ਬੋਲਿਆ ਨਾ ਬੋਲਣਾ।
ਹਾਂ, ਇਹ ਚੀਜ਼ ਨਹੀਂ, ਮੈਨੂੰ ਦੱਸ ਕਿਹੜੀ ਚੱਲ ਕੋਈ ਗੱਲ ਨਹੀਂ, ਉਹ ਤਾਂ ਕੋਈ
ਆਹ ਗੱਲ ਕਰ ਰਿਹਾ ਮੈਂ, ਗੱਲ ਕਰ ਰਿਹਾ, ਆਰਾਮ ਨਾਲ ਗੱਲ ਕਰ ਰਿਹਾ। ਤੁਹਾਡਾ ਰਿਸਪੈਕਟ ਕੀਤੀ ਆਏ ਸੀ ਇੱਥੇ।
ਰਿਸਪੈਕਟ।
ਆ ਫਿਰ ਇਹ ਕੀ ਗੱਲ ਹੈ?
ਹੈਲੋ। ਮਾਰ ਮਾਰ ਲਾਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ।
ਆਹ ਦੇਖੋ ਜੀ,
ਮਹੱਲਾ ਕਲੀਨਿਕ ਦਾ ਇੱਥੇ ਉਦਘਾਟਨ ਹੋ ਰਿਹਾ ਤੇ ਮੌਜੂਦਾ ਵਿਧਾਇਕ ਨਾਲ ਤਕਰਾਰਬਾਜ਼ੀ ਹੋਈ ਹੈ, ਇੱਥੋਂ ਤੱਕ ਕਿ ਉਹਨਾਂ ਨੇ ਤੁਹਾਡੇ ਇਸ ਨੂੰ ਰਾਜਨੀਤਿਕ ਦੱਸਦੇ ਹੋਏ ਤੁਹਾਡੇ ਕਿ ਇਹਨਾਂ ਨੇ ਵੀ ਦੱਸਿਆ ਥੱਪੜ ਮਾਰਨ ਤੱਕ ਦੀ ਧਮਕੀ ਦਿੱਤੀ ਹੈ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੌਜੂਦਾ ਵਿਧਾਇਕ ਸਾਡੇ ਪਿੰਡ ਆਇਆ, ਸੋ ਜਿਹੜੀ ਮੇਰੀ ਸੋਚ ਆ ਉਹਨੂੰ ਲੋਕਾਂ ਨੇ ਚੁਣਿਆ, ਲੋਕਾਂ ਨੇ ਵੱਡਾ ਮਾਣ ਦਿੱਤਾ, ਵੱਡੇ ਮਾਰਜਿੰਗ ਨਾਲ ਜਿਤਾਇਆ। ਸੋ ਮੇਰਾ ਇੱਥੇ ਸਤਿਕਾਰ ਕਰਨਾ ਮੇਰਾ ਫਰਜ਼ ਬਣਦਾ ਸੀ। ਮੇਰੇ ਪਿੰਡ ਆਇਆ ਸੀ, ਮੈਂ ਕਿਹਾ MLA ਸਾਹਿਬ ਆਇਆ, ਜੀ ਆਇਆਂ ਨੂੰ, ਇਹਨਾਂ ਦੀ ਗੱਲ ਸੁਣੋ। ਅਸੀਂ ਆਪਦੀ ਗੱਲ ਰੱਖੀ ਵੀ ਮੁਹੱਲਾ ਕਲੀਨਿਕ ਤੁਸੀਂ ਹੋਰ ਆਲਟਰਨੇਟਿਵ ਜਗ੍ਹਾ ਲੈ ਲਓ। ਸੋ ਲੋਕਾਂ ਮੂਹਰੇ ਇਹ ਕਹਿ ਗਿਆ, ਜੇ ਤੇਰੇ ਥਪੇੜੇ ਮਾਰ ਕੇ ਤੈਨੂੰ ਅੰਦਰ ਸਿੱਟਿਆ ਹੁੰਦਾ ਤੈਨੂੰ ਤਾਂ ਪਤਾ ਲੱਗਦਾ। ਸੋ ਇਸ ਨਾਲ ਉਸ ਦੀ ਲਿਆਕਤ ਦਾ, ਉਸ ਦੀ ਅਕਲ ਦਾ ਤੇ ਲੋਕ ਰਾਜ ਚ ਕਿੰਨਾ ਕੁ ਉਹਦਾ ਸਨਮਾਨ ਹੈ। ਮੈਨੂੰ ਲੋਕ ਕੀ ਕਹਿੰਦੇ ਆ, ਸਰਪੰਚ ਆ ਤੁਹਾਡਾ, ਪਰ ਮੈਂ ਸੰਵਿਧਾਨਕ ਤੌਰ ਤੇ ਸਰਪੰਚ ਨਹੀਂ, ਮੇਰੀ ਮਾਤਾ ਸਰਪੰਚ ਹੈ। ਸੋ ਮੈਂ ਲੋਕਾਂ ਨਾਲ ਖੜਾ, ਲੋਕਾਂ ਦੇ ਇਕੱਠ 'ਚ ਇਹ ਗੱਲ ਕਹਿ ਕੇ ਗਿਆ। ਇਹ ਮੇਰੇ ਚਪੇੜੇ ਮਾਰਨ ਦੀ ਗੱਲ ਨਹੀਂ ਕਰਕੇ ਗਿਆ, ਮੇਰੇ ਪਿੰਡ ਦੇ ਚਪੇੜ ਮਾਰੀਆਂ ਨੇ।
ਕੀ ਗੱਲ
ਨਹੀਂ, ਇਹ ਤੁਸੀਂ ਮੇਰੀ ਗੱਲ ਦਿਖਾਓ ਵੀ ਥੱਪੜ ਮਾਰਨ ਵਾਲੀ ਕਿੱਥੇ ਗੱਲ ਕਹੀ ਆ? ਇਹ ਗੱਲਾਂ ਨਾ ਕਹੋ।
ਨਹੀਂ, ਉਹ ਵੀਡੀਓ ਕਲਿੱਪ ਦੇ ਵਿੱਚ ਜਿਹੜੀ ਹੋਈ ਹੈ ਜੀ ਵੀ
ਥੱਪੜ ਮਾਰਨ ਵਾਲੀ ਤਾਂ ਦੇਖੋ ਗੱਲ ਨਹੀਂ ਹੋਈ, ਤੁਸੀਂ ਤੁਹਾਡੇ ਵੀ ਕੈਮਰੇ ਉੱਥੇ ਲੱਗੇ ਹੋਏ ਸੀ।
ਆਖਰ ਇਹ ਤਕਰਾਰਬਾਜ਼ੀ ਇੰਨੀ ਕਿਉਂ ਵੱਧ ਗਈ ਜੀ?
ਨਹੀਂ ਨਹੀਂ ਦੇਖੋ, ਤਕਰਾਰਬਾਜ਼ੀ ਵੱਧ ਗਈ, ਪਰ ਉਹ ਵੀ ਝੂਠ ਬੋਲ ਰਿਹਾ ਸੀ ਕਿ ਮੈਂ ਕਦੋਂ ਕਹਿ ਕੇ ਗਿਆ ਵੀ 17 ਬਿਸਤਰਿਆਂ ਦੇ ਨੂੰ ਬਣਾਵਾਂਗੇ। ਚਲੋ ਰਿਕੁਆਇਰਮੈਂਟ ਆ ਤਾਂ ਬਣਾਵਾਂਗੇ ਵੀ, ਪਰ ਉਹ ਸਾਬਤ ਕਰੇ ਕਿ ਮੈਂ ਕਹਿ ਕੇ ਗਿਆ।
ਬਣਾਵਾਂਗੇ,
ਉਹ ਝੂਠ ਬੋਲ ਰਿਹਾ ਸੀ। ਤੇ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ ਚਾਹੂੰਗਾ ਕਿ ਮੈਂ ਥੱਪੜ ਮਾਰਨ ਵਾਲੀ ਕੋਈ ਗੱਲ ਨਹੀਂ ਕਹੀ।
ਨਹੀਂ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਪ੍ਰਦਰਸ਼ਨ ਚੱਲ ਰਿਹਾ ਇਸ?
ਤੁਹਾਡੀਆਂ ਰਿਕਾਰਡਿੰਗਾਂ ਸੀ। ਨਹੀਂ ਨਹੀਂ, ਉਹ ਗੱਲ ਕਰਾਂਗੇ, ਪਰ ਥੱਪੜ ਮਾਰਨ ਵਾਲੀ ਗੱਲ ਤੁਸੀਂ ਨਾ ਕਹੋ ਵੀ ਮੈਂ ਕਿਹਾ ਵੀ ਥੱਪੜ ਮਾਰੂਗਾ।
ਨਹੀਂ, ਉਹ ਵੀਡੀਓ ਕਲਿੱਪ ਦੇ ਵਿੱਚ ਵੀ ਆ ਰਿਹਾ ਵੀ ਤਾਂ ਮਾਰ ਅੰਦਰ
ਨਹੀਂ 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 ਨਹੀਂ, ਉਹ ਇਹ ਕਿਹਾ, ਮੈਂ ਉਹਨੂੰ ਉਹ ਕਹਿੰਦਾ ਮੈਂ ਸਤਿਕਾਰ ਕਰਦਾ। ਮੈਂ ਕਿਹਾ ਜੇ ਅਸੀਂ ਤੁਹਾਡਾ ਸਤਿਕਾਰ ਨਾ ਕਰਦੇ ਹੁੰਦੇ ਤੁਹਾਨੂੰ
ਆਰਾਮ ਨਾਲ ਗੱਲ ਕਰ ਰਿਹਾ, ਤੁਹਾਡਾ ਰਿਸਪੈਕਟ ਕੀਤੀ ਆਏ ਤੇ ਇੱਥੇ। ਆ ਫਿਰ ਇਹ ਕੀ ਗੱਲ ਹੈ?
ਹੈਲੋ, ਮਾਰ ਮਾਰ ਲਾਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ।
ਆਰਾਮ ਨਾਲ ਗੱਲ ਕਰ ਰਿਹਾ, ਤੁਹਾਡਾ ਰਿਸਪੈਕਟ ਕੀਤੀ ਆਏ ਤੇ ਇੱਥੇ।
ਰਿਸਪੈਕਟ।
ਆ ਫਿਰ ਇਹ ਕੀ ਗੱਲ ਹੈ?
ਹੈਲੋ, ਮਾਰ ਮਾਰ ਲਾਫੜੇ ਤੈਨੂੰ ਅੰਦਰ ਸੁੱਟਿਆ ਹੁੰਦਾ।